ਪਹੁੰਚ ਗਏ ਬਾਈ ਕਬੂਤਰਾਂ ਕੋਲ ਤੇ ਚੂਚੇ ਬਾਈ ਆਪਾਂ ਨੇ ਦੇਤੇ, ਕਰਨ ਨੂੰ ਦੇ ਦੇ ਚੂਚੇ ਆਪਾਂ ਨੇ। ਚੂਚਿਆਂ ਵਾਲਾ ਖੁੱਡਾ ਕਰਤਾ ਖਾਲੀ, ਇੱਥੇ ਛੱਡਣੀ ਆਪਾਂ ਕਬੂਤਰੀਆਂ। ਠੀਕ ਹੈ, ਦੇਖੋ ਤਾਂ ਦੇ ਦੇ ਚੂਚੇ ਬਾਈ, ਖੁੱਡਾ ਕਰਤਾ ਖਾਲੀ ਹੈਂ। ਤੇ ਇੱਧਰ ਵਾਲੇ ਕਬੂਤਰ ਦਾਣਾ ਪਾਣੀ ਚੁੱਕ ਕੇ ਅੰਦਰ ਵੜ ਗਏ। ਬਾਹਰ ਗਰਮੀ ਬਹੁਤ ਆ ਬਾਈ, ਬਾਹਲੀ ਧੁੱਪ ਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਤੇ ਇਹਨਾਂ ਨੂੰ ਦਾਣਾ ਪਾਣੀ ਪਾਇਆ ਹੋਇਆ, ਓਕੇ ਰਿਪੋਰਟਾਂ ਨੇ। ਹੁਣ ਉੱਥੇ ਮਿੱਟੀ ਸਿੱਟਦੇ ਆ ਖੁੱਡੇ 'ਚ, ਕਬੂਤਰੀਆਂ ਕਬੂਤਰੀਆਂ ਕਰਦੇ ਆ ਅਲੱਗ ਤੇ ਨਵੇਂ ਲਾਵਾਂਗੇ ਜੋੜੇ। ਹਲੇ ਗਰਮੀ ਹੈ ਬਹੁਤ। ਤੇ ਉਹ ਬੱਚੇ ਦੇਖ ਲਓ, ਉਹ ਵੀ ਰੈਡੀ ਹੋ ਗਏ। ਇਹ ਆਹ ਦੇਖੋ, ਆਹ ਬੈਠੇ ਨੇ ਦੋਵੇਂ। ਠੀਕ ਆ ਬਾਈ, ਥੱਲੇ ਖੁੱਡੇ 'ਚ ਮਿੱਟੀ ਦਾ ਸਿੱਟੀ ਨਹੀਂ ਕਿਉਂਕਿ ਧੁੱਪ ਬਾਹਲੀ ਤੇਜ਼ ਆਉਂਦੀ ਉੱਥੇ। ਮੁੜ ਕੇ ਫਿਰ ਕੰਮੀ ਕਾਰੀ ਲੱਗ ਗਏ। ਅਮਰਤ ਸਿੰਘ ਨੂੰ ਕੱਪੜੇ ਦਵਾਏ। ਹੁਣ ਢਾਂਗੀ ਕਰਤੀ ਖੜੀ, ਦਸ ਬਾਰਾਂ ਕਬੂਤਰ ਛੱਡਣੇ, ਕੁਛ ਛੱਡਣੇ ਨਵੇਂ ਬੱਚੇ ਤੇ ਬਾਕੀ ਕਬੂਤਰਾਂ ਦੇ ਆ ਪਾਊਡਰ ਲਾਉਣਾ ਨੋਟਿਕਸ। ਇਹ ਪਾਊਡਰ ਹੈਗਾ ਜਿਵੇਂ ਜਿਹੜੇ ਫੰਗਾਂ 'ਚ ਕੀੜੇ ਜਿਹੇ ਹੁੰਦੇ ਆ ਉਹਨਾਂ ਖਾਤਰ। ਠੀਕ ਆ, ਓਕੇ ਰਿਪੋਰਟ ਆ। ਆਹ ਪਾਊਡਰ ਲਾਉਣਾ ਫਿਰ ਆਪਾਂ ਨੇ। ਤੇ ਕਿਹੜੇ ਛੱਡੇਗਾ ਪਹਿਲਾਂ? ਦੂਜੇ ਹੀ ਦੋਏ ਭਾਈ ਲਿਆ ਵੀ ਛੱਡ ਦੇ ਦੋਨੇ। ਲਓ ਵੀ ਦੋਈ ਝਾਲਰ ਵਾਲੇ ਛੱਡਤੇ ਪਹਿਲਾਂ ਤਾਂ। ਓਕੇ ਰਿਪੋਰਟਾਂ। ਤੈਨੂੰ ਵੀ ਪਤਾ ਥਾਪਿਆਂ ਦਾ ਓਏ ਹੈਂ। ਤੇ ਆ ਕੱਪੜਾ ਜਾਲ ਵਾਲਾ ਉੜ ਗਿਆ, ਇਹਨੂੰ ਬੰਨ੍ਹਦੇ ਆ ਬਾਂਸ ਜੇ ਨਾਲ, ਇਹਦੇ ਉੱਪਰ ਬਾਂਸ ਬੰਨਾਂਗੇ ਤਾਂ ਟਿਕੂਗਾ ਇਹ। ਤੇ ਦੇਖੋ ਤਾਂ ਫਿਰ ਬਾਕੀ ਬਈ ਮੁੜ ਕੇ ਜਦ ਬਲੌਗ ਸ਼ੁਰੂ ਕਰਿਆ ਮੈਂ ਇਹੋ ਜਿਹਾ ਸੁੱਤਾ ਆ ਕੇ, ਮੁੜ ਕੇ ਅੱਖ ਨਹੀਂ ਖੁੱਲੀ ਕਿਉਂਕਿ ਏਸੀ ਲੱਗਿਆ ਹੈ ਤਾਂ ਮੁੜ ਕੇ ਨਹੀਂ ਪਤਾ ਲੱਗਿਆ ਵੀ ਕਿੱਥੇ ਪਏ ਆ ਕਿੱਥੇ ਨਹੀਂ। ਉਹ ਗਏ ਦੋਏ। ਲੰਬਾ ਗੇੜਾ ਬਹੁਤ ਲਾਉਨੇ ਇਹ ਹਨਾ। ਲਿਆ ਵੀ ਲਿਆ, ਲਿਆਈ ਚੱਲ, ਲਿਆਈ ਚੱਲ। ਗੁਲਾਬੀ ਬਗਲਾਂ ਵਾਲਾ ਤੇ ਗੁਲਾਬੀ ਬਗਲ ਵਾਲਾ ਕਲ ਚੀਨਾ।
ਆ ਬੇਟਾ।
ਢਾਂਗੀ ਦਾ ਫਿਰ ਤਾਰ ਦੇਣੀ ਸੀ ਹਲੇ। ਗੁਰੀ ਢਾਂਗੀ ਲਾ ਦੇ, ਨਵੇਂ ਬੱਚੇ ਛੱਡਾਂਗੇ ਜਦ ਫਿਰ ਲਾ ਦਾਂਗੇ ਢਾਂਗੀ। ਲਾ ਦੇ, ਲਾ ਦੇ। ਆ ਫਿਰਦੇ ਆ ਬਾਈ ਦੋਏ। ਉਹ ਦੂਜੇ ਦੋ ਦੇਖੋ ਕਿੱਥੋਂ ਚੜ ਕੇ ਆਏ ਨੇ ਹੁਣੇ। ਓਹੋ, ਬਲਰ ਹੋ ਗਿਆ। ਆਹ ਦੇਖੋ ਕਿੱਥੋਂ ਚੜ ਚੜ ਆਉਂਦੇ ਨੇ। ਚੱਲ ਤਿੰਨੇ ਬੱਚੇ, ਕੱਛ ਡੂਸਾ, ਹਰੀਆਂ ਕੱਛਾਂ, ਹਰੀ ਟੌਰੀ, ਕਾਲੀ ਕੱਛ। ਆਹ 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 ਆ। ਚਲੋ ਜੀ, ਸੱਤ ਹੋ ਗਏ ਹੈ। ਚੱਪ ਲਾਲ ਕੱਛ ਵਾਲਾ ਹਾਂ ਛੱਡ। ਫਰੈਸ਼ ਬੱਚਾ ਵੀਰੇ, ਜਿਹੜਾ ਕੱਲ ਵੀ ਆਪਾਂ ਥੋੜਾ ਜਿਹਾ ਉਡਾਇਆ ਤਾਂ, ਤੇ ਉਹ ਬੱਚਾ ਵੀ ਉਡਾਉਣਾ ਹੁਣ। ਉਹਦੇ ਨਾਲ ਕਿਹੜਾ ਉਡਾਏਗਾ? ਜਿਹੜਾ ਉੱਚਾ ਜਾਂਦਾ ਹੋਵੇ।
ਨਾਲ ਉੱਡੇ ਜਾਣ ਵਾਲਾ ਤਾਂ ਕੋਈ ਨਹੀਂ ਹੈਗਾ, ਸਪੇਅਰ ਕੱਢ ਦਿੰਦੇ ਆ ਨਾਲ।
ਸਵੇਰ ਸਾਲਾ ਮਰਦਾ ਫਿਰੀ ਜਾਂਦਾ। ਆਹ ਡਾ ਪਹਿਲਾਂ ਤੂੰ ਇਹਨੂੰ ਡਾ ਦੇ ਕੱਲੇ ਨੂੰ।
ਸਪੇਅਰ ਰਹਿ ਗਿਆ ਬਸ ਆਪਣੇ ਨਾਲ।
ਬਾ ਕੋਈ ਨਾ, ਬਾਅਦ ਚ ਡਾਉਨੇ ਆ ਦੂਜੇ ਛੋਟੇ ਬੱਚਿਆਂ ਨਾਲ। ਇਹਨੂੰ ਵੀ ਡਾ ਦੇ। ਅੱਠ ਹੋ ਗਏ। ਚੱਲ ਵੀ ਚੱਲ। ਆਹ ਜਮਾਂ ਹੀ ਨਵਾਂ ਬੱਚਾ ਹੈ ਬਾਈ, ਕਲਕਾਂਤਾ ਚੱਪ ਜਿਹਾ ਬੱਚਾ ਹੈ, ਗੁਲਾਬੀ ਕੱਛ ਦਾ। ਚੱਲ ਚੱਲ, ਹੋ ਗਿਆ ਕਾਇਮ। ਚੱਲ ਓਕੇ ਰਿਪੋਰਟਾਂ ਨੇ। ਚਲੋ ਉੜਨ ਦੋ ਹੁਣ ਇਹਨਾਂ ਨੂੰ। ਆ ਹੋ ਗਏ ਸਾਰੇ ਇਕੱਠੇ, ਆ ਉਹ ਫਿਰਦੇ ਨੇ। ਕਿੰਨੇ ਡਾ ਦੇ? ਅੱਠ ਅੱਠ ਕਬੂਤਰ ਡਾ ਦੇ ਬਾਈ।
ਇਹ ਭਾਈ ਸਾਜ ਪਾ ਲੈਣ ਵਾਲਾ।
ਅੱਜ ਕਬੂਤਰਾਂ ਦੇ ਫੋੜਿਆਂ ਦਾ ਕਰਾਂਗੇ ਇਲਾਜ ਬਾਈ। ਦਿਖਾਈ ਤਾਂ। ਇਹ ਲਿਆਂਦਾ ਨੀਲਾ ਥੋਥਾ, ਇਹਨੂੰ ਕਹਿੰਦੇ ਆ ਨੀਲਾ ਥੋਥਾ।
ਨੀਲਾ ਬੂਥਾ।
ਆਹ ਉੜਦੇ ਆ ਦੋ ਵਜੇ, ਆ ਫਿਰਦੇ ਨੇ। ਕਿੱਧਰ ਨੂੰ ਗਏ? ਤਿੰਨ ਚਾਰ ਆ ਉਹ ਫਿਰਦੇ ਨੇ ਉਹ ਪਿੱਛੇ, ਇੱਕ ਆ ਆਉਂਦਾ।
ਇੱਕ ਉਹ ਆਉਂਦਾ।
ਚਲੋ ਨਵੇਂ ਬੱਚੇ ਕਦ ਕੱਢੀਏ ਵੀਰੇ?
ਪੱਥਰ ਡਾਈ ਵੀ ਕੋਲੇ ਆ ਵੀਰੇ, ਪੱਥਰ ਡਾਈ।
ਹਾਂਜੀ।
ਉਹ ਪੱਥਰ ਡਾਈ ਵੀ ਲਾਉਣੀ ਇੱਕ ਅੱਧੇ ਦੇ ਵੀਰੇ।
ਲਾਉਣੀ ਆ, ਕਈ ਦੇ ਲਾਉਣੀ ਆ ਜੀ।
ਹਾਂ
ਕਈ ਦੇ ਲਾਉਣੀ। ਜੱਸੂ, ਉਹੀ ਡੱਬਾ ਉਹ ਚੱਕ ਕੇ ਲੈ ਕੇ ਆਈ।
ਹੁਣ ਬਾਈ ਜਿਹੜੇ ਕਬੂਤਰਾਂ ਦੀ ਕੱਲ ਨੂੰ ਡਾਈ ਕਰਾਉਣੀ ਉਹਨਾਂ ਨੂੰ ਪਾਣੀ ਦੇ ਦਈਏ। ਅੱਜ ਡਾਈ ਖਰਾਬ ਹੀ ਹੋ ਗਈ, ਕੈਂਸਲ ਹੀ ਕਰਾਉਣੀ ਪੈ ਗਈ ਕਿਉਂਕਿ ਰਹਿ ਇਸ ਦੀ ਸੁਬਾਹ ਆ ਫੜੀ।
ਨੀਲਾ ਕਹਿੰਦਾ ਨੀਲਾ ਵੀ ਖੁੱਲਾ ਬਿਠਾਉਣਾ ਐਟੋ।
ਅੱਜ ਹੋ ਗਿਆ ਸੈੱਟ ਹੁਣ। ਤੇ ਜੱਸੇ ਇੱਧਰ ਨੂੰ ਲਿਆ ਵੀਰੇ, ਪਾਣੀ ਦੇ ਦਈਏ ਇਹਨੂੰ।
ਹਿਸਾਬ ਜਿਹੇ ਦੇ ਨਹੀਂ ਲੈਣੇ ਵਿੱਚ,
ਹੈਗੇ ਦਾਣੇ?
ਹਿਸਾਬ ਜਿਹੇ ਦੇ ਨੇ, ਥੋੜੇ ਹੀ ਨੇ।
ਲੈ ਪਹਿਲਾਂ ਇਹਨੂੰ ਦੇ ਦਈਏ।
ਉਹ ਖਿੱਚਦੀ ਘੱਟ।
ਰੰਗੀਲੀ।
ਹਾਂ,
ਹਾਂ ਚੱਲ ਕੋਈ ਨਾ, ਬਹੁਤ ਔਖੀ ਹੱਲੰਦੀ ਹੈ ਪਾਣੀ ਇਹ, ਖੜ ਜਾ। ਇੱਕ ਤਾਂ ਯਾਰ ਸਰੰਜੇ ਬਹੁਤ ਬੜੀ ਆ,
ਲੈ ਗਈ, ਲੈ ਗਈ, ਲੈ ਗਈ।
ਐਂ ਤਾਂ ਲੈ ਜਾਂਦੀ ਆ।
ਹਾਂ।
ਚਲੋ ਦਈਏ ਬਾਈ ਸਾਰਿਆਂ ਨੂੰ ਪਾਣੀ। ਨਵੇਂ ਬੱਚੇ ਬਾਈ ਕੱਢਤੇ ਤੇ ਚਾਰ ਪੰਜ ਆ ਉੜਦੇ ਨੇ। ਨਵੇਂ ਬੱਚੇ ਕੱਢਤੇ ਬਾਹਰ ਤੇ ਡਾਉਨੇ ਹੁਣ ਪਾਣੀ ਪੂਣੀ ਦੇ ਗਿਆ। ਪੱਥਰ ਡਾਈ ਘੋਲ ਰਹੇ ਆ ਹੁਣ, ਪੱਥਰ ਡਾਈ ਲਾ ਦਈਏ ਆਪਾਂ ਦੋ ਚਾਰ ਬੱਚਿਆਂ ਦੇ। ਲਓ ਵੀ ਹੈਂ
ਉਹ ਨਹੀਂ ਬਣਾਉਣੇ। ਮੈਂ ਬਾਲਟਾ ਵੀ ਬਣਾਉਣਾ, ਮੈਂ ਛਤਰੀ ਤੇ ਹੀ ਲਾਉਣਾ।
ਪਰਲੀ ਛਤਰੀ ਲਾਏ ਨਾ ਦਈਏ ਜੈਸੇ, ਪਰਲੀ ਲਾ ਦੇ ਓਏ। ਜਮਾਂ ਹੀ ਛੋਟੇ ਬੱਚੇ। ਏ ਏ ਏ ਏ ਏ ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਫੋਟੇ ਵਾਲਾ ਉੜ ਗਿਆ। ਓ ਓ ਓ ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਕਿਹੜਾ ਉੜ ਗਿਆ? ਆਹ ਉੜ ਗਿਆ ਇੱਕ ਨਵਾਂ ਬੱਚਾ। ਇੱਕ ਉੜਿਆ ਹਨਾ।
ਹਾਂ ਜੀ, ਕਾਲੇ ਵਾਲਾ ਹੀ ਹੋਇਆ, ਕਾਲੇ ਵਾਲਾ ਹੀ ਭੂਰਾ ਨਹੀਂ ਹੋਇਆ।
ਹਾਂ ਆਹ ਉੜ ਗਿਆ, ਉਹ ਤਾਂ ਚੱਲ ਕੋਈ ਚੱਕਰ ਨਹੀਂ, ਥੋੜਾ ਸਿਆਣਾ ਬੱਚਾ ਇਹ। ਆ ਗੁਲਾਬੀ ਕੱਛਾਂ ਵਾਲਾ ਐਂ ਆ ਹੁੰਦਾ ਜਿਵੇਂ ਦਿਹਾੜੀ ਲਾ ਕੇ ਆਇਆ ਹੁੰਦਾ।
ਇਹ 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 ਆ ਵੀ ਨਵਾਂ ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ। ਕਢਾ ਲਓ ਦੋ ਕੁ ਗੇੜੇ ਦੇ। ਕੱਢ ਗਿਆ, ਕੱਢ ਗਿਆ। ਆ ਆ ਆ ਵੀ ਆ ਗਿਆ। ਇਹ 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 ਸਾਲੇ ਇੱਥੇ ਬਹੁਤ ਗਿਰਦੇ ਨੇ, ਜਾਨ ਨਹੀਂ ਹੈਗੀ ਸਾਲਿਆਂ 'ਚ।
ਨਾਮ ਤਾਂ ਹੈਗੀ ਆ ਜੀ, ਉਹ ਸਾਲੇ ਬਹਿੰਦੇ ਨੇ ਇੱਥੇ ਨਾ, ਨਿਆਣੇ ਨੇ ਉਹਦੇ ਕੋਲ ਬਣਦੀ ਨਹੀਂ ਹੈਗਾ।
ਹਾਂ, ਆ ਕੱਛ ਟੂਸੇ ਵਾਲਾ ਫਿਰਦਾ ਵਜਾ। ਚੱਲ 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 ਚੱਲ, ਸਾਲਾ ਤੇਰਾ ਭਾਈ ਦੇ ਲਾ, ਉਹ ਫਿਰਦਾ ਲੱਗਿਆ। ਓਕੇ, ਚਲੋ ਮਾੜੇ ਮੋਟੇ ਘੇਰੇ ਜੇ ਮਾਰ ਲੈਣਗੇ, ਘਰ ਦਾ ਪਤਾ ਲੱਗ ਜੂ। ਆਹ ਦੇਖ ਲਓ ਨਵਾਂ ਬੱਚਾ ਕਿੱਥੇ ਚੜਿਆ। ਲਓ ਵੀ ਦੋ ਬਿਲਕੁਲ ਜਮਾਂ ਹੀ ਫਰੈਸ਼ ਤੇ ਕਲ ਚੀਨਾ ਜਾਂ ਨੱਕ ਤੇ ਇਹਦੇ ਫੋੜਾ ਹੋਇਆ ਹੋਇਆ, ਉਹ ਚਿੱਟੀਆਂ ਅੱਖਾਂ ਨਾ, ਦੋਨੇ ਚਿੱਟੀਆਂ ਦੇ।
ਦੋਨੇ ਚਿੱਟੀਆਂ ਨੇ।
ਆ ਨੀਲਾ ਗੁਲਾਬੀ ਬਗਲਾਂ ਇਹਦੀਆਂ। ਠੱਲ ਨੰਬਰ ਦੇਖੀ ਵੀਰੇ, ਠੱਲ ਨੰਬਰ ਹੈਗਾ ਇਹਦਾ, ਉਹ ਤੇਰੀ ਖੜ ਜਾ,
ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਹੁੰਦਾ, ਦੇਖੋ।
ਉਨਤਾਲੀ। ਇਹਦੇ ਠੱਲ ਹੈ ਨਹੀਂ, ਹੈਗੀ ਚੌਹੱਤਰ।
ਹੈਗੀ ਆ ਜੀ ਚੌਹੱਤਰ।
ਠੀਕ ਆ,
ਤੂੰ ਕਰੀ ਨਹੀਂ ਨਾ
ਨੀਵਾ ਹੋਰ ਕਰ ਜੱਸੇ। ਇਹਨਾਂ ਨੂੰ ਜਮਾਂ ਹੀ ਪਹਿਲੀ ਵਾਰੀ ਉਹ ਕੱਢੇ ਅੱਜ ਅੱਜੇ।
ਥੱਲੇ
ਉਹ ਕਾਲੇ ਬੁੱਟੇ ਵਾਲੇ ਨੇ ਤਾਂ ਕੱਲ ਮਾੜਾ ਜਿਹਾ ਕੱਢਿਆ ਤਾਂ, ਪਰ ਇਹ ਜਮਾਂ ਹੀ ਪਹਿਲੀ ਵਾਰੀ ਵਾਲੇ ਨੇ।
ਪਰਲੇ ਪਾਸੇ, ਪਰਲੇ ਪਰਲੇ ਪਿੱਛੇ ਪਿਛਲੇ ਪਾਸੇ ਕਰ, ਪਰਲੀ ਸਾਈਡ ਕਰ ਛਤਰੀ। ਹਾਂ, ਪਰਲੀ ਸਾਈਡ ਕਰ ਲਈ।
ਉਹ ਉੜ ਗਿਆ ਕਾਲੇ ਬੁੱਟੇ ਵਾਲਾ। ਚੱਲ ਬਣ ਗਿਆ ਹਵਾ, ਚੱਲ ਆ ਬਿਠਾ ਦੇ।
ਇੱਥੇ ਹੀ ਲਿਆ ਕੇ ਗੱਡੀ ਇੱਥੇ।
ਆ ਕਾਲੇ ਬੂਟੇ ਵਾਲਾ ਚੱਲ ਪਿਆ ਵੀਰੇ,
ਹਾਂ, ਵਧੀਆ ਵਧੀਆ ਜੀ।
ਯਾਰ ਫਿਰ ਕੀ ਹੋਇਆ?
ਹਲਕੀ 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 ਕਾਲੇ ਤੋਂ ਪੋਟਲੀ ਨੂੰ ਛਤਰੀ ਟਕਾ ਕੇ ਰੱਖ, ਹਲਕੀ ਹਲਕੀ ਜੀ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਬਸ ਹਲਕੀ ਜੀ।
ਸਾਲਾ ਪਹਿਲੀ ਵਾਰੀ ਉੜਿਆ ਇਹ।
ਬਸ ਹਲਕੀ ਜੀ, ਫੇਰ ਫੇਰ ਮਾਰ ਹਲਕੀ ਜੀ। ਹਾਂ, ਹਲਕੀ ਜੀ। ਵਾਹ, ਨਾ ਉੱਠਣਾ, ਇਹ ਵੀ ਨਾ ਉੱਠਣਾ।
ਆਇਆ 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 ਆਇਆ।
ਨੀਲਾ ਕਾਂ ਝਾੜ ਗਿਆ ਇੱਕ
ਨੀਲਾ ਉਹ ਹੋ ਗਿਆ ਤੇਜ਼, ਉਹ ਤਾਂ
ਟਰਾਈ ਆ ਤਾਰੀ। ਹਲਕੀ ਜੀ ਫੇਰ। ਅੱਧਾ ਇੱਕ ਮਿੰਟ, ਇਹ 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 ਨਹੀਂ, ਤੂੰ ਇੱਥੇ ਬੈਠ ਰਹਿਣ ਦੇ, ਇਹ ਨਾ ਛੇੜੀ ਬਾਹਰ ਵੜ ਦੇ ਚੱਲ।
ਤੇਜ਼ ਹੋ ਗਿਆ ਵੀਰੇ ਉਹ। ਆਹ ਦੇਖ ਉੱਚਾ ਹੋ ਗਿਆ ਸਾਲਾ।
ਆਇਆ ਪੁੱਤ, ਆਇਆ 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 ਆਇਆ
ਆਹ ਫਿਰਦਾ,
ਆਇਆ ਆਇਆ ਲੈ
ਦੇਖੋ ਫਿਰ ਕੀ ਖੜ ਜਾ ਬਈ, ਤਾਰ ਲਈ ਉਹਨੂੰ। ਛੋਟਾ ਬੱਚਾ ਬਈ ਹਲੇ ਤੱਕ ਉੱਡ ਰਿਹਾ, ਹਲੇ ਆ ਨਹੀਂ ਰਿਹਾ ਢਾਂਗੀ ਤੈਨੂੰ। ਆ ਫਿਰਦਾ ਕਾਲੇ ਪੋਟੇ ਵਾਲਾ, ਪਹਿਲੀ ਵਾਰ ਨਿਕਲਿਆ ਬਾਹਰ।
ਆਇਆ ਆਇਆ ਆਇਆ।
ਆਇਆ ਆਇਆ ਆ ਆ ਆ ਆ।
ਅਸੀਂ ਹੁਣ ਧਿਆਨ ਰੱਖੀ, ਹੁਣ ਗਿਰੂਗਾ।
ਦੱਸੂ ਨਿਗਾਹ ਪੂਰੀ। ਗੁਰੀ ਤੂੰ ਇੱਧਰ ਹੋ ਜਾ।
ਹੁਣ ਤਾਂ ਆ ਜਾਣਾ ਆ।
ਆ ਤਾਂ ਜਾਣਾ ਫੇਰ ਵੀ ਪੈਰ ਨਾ ਕਿਤੇ ਲਾ ਜਾਵੇ।
ਉਹ ਗਿਆ, ਉਹ ਜਾਂਦਾ ਸਿੱਧਾ ਹੀ ਸਿੱਧਾ। ਮੁੜਿਆ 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 ਆ, ਮੁੜਿਆ ਆ। ਤੇ ਦੋਨੇ ਦੂਜੇ ਉਹ ਖੜੇ ਨੇ। ਹੁਣ ਆਉਂਦਾ ਵੱਢਦਾ ਹੀ ਟਾਂਗੀ ਵੱਲ ਨੂੰ, ਪਰ ਦੇਖਦਾ ਨਹੀਂ ਹੈਗਾ ਵੀਰੇ,
ਯਾਰ ਦੇਖੂ ਆਈ
ਗਰਮੇ ਬਹੁਤ ਆ ਸਾਲਾ। ਉਹ ਜਾਂਦਾ। ਚਲੋ ਬਈ ਤਾਰੀਏ ਉਹਨੂੰ। ਆ ਉਹ ਸਾਲਾ ਗਿਰਿਆ, ਕੋਈ ਨਹੀਂ ਗਿਰਿਆ ਹੀ ਆ ਸਾਲਾ।
ਗਿਰਿਆ ਹੀ ਗਿਰਿਆ ਹੀ
ਆਹ ਕੋਠੀ ਤੇ ਗਿਰ ਗਿਆ ਬਾਈ, ਆਹ ਦੇਖੋ ਪੈਰ ਨਹੀਂ ਲੱਗੇ, ਪਰ ਟਾਈਮ ਬਹੁਤ ਲਾ ਗਿਆ
ਦੱਸੂ। ਕੱਢ ਬਾਹਰ ਕੱਢ ਕਬੂਤਰ, ਬਾਕੀ ਨਹੀਂ ਦੇਣਾ ਬਾਜਾ ਬਹੁਤਾ ਚਿਰ ਤੱਕ ਆਪਾਂ ਨੇ। ਬਾਹਰ ਕੱਢ ਕਬੂਤਰ ਜਾਲ ਚ। ਹਾਂ,
ਬਾਈ। ਨੀਲਾ ਵੀ ਉੜ ਗਿਆ। ਏ ਏ ਏ ਏ ਪਹਿਲੀ ਵਾਰੀ ਉੜਿਆ। ਏ ਏ ਚੱਲ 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 ਬਸ, ਓਕੇ ਰਿਪੋਰਟ। ਸਾਲੇ ਨੇ ਗੁਲਾਬੀ ਬਗਲਾਂ ਕਿੰਨੀਆਂ ਘੈਂਟ ਲੱਗਦੀਆਂ ਨਾ। ਚੱਲ ਰਲਾ ਉਹ ਫਿਰਦਾ ਇੱਕ ਇੱਕ ਉਹ ਆਉਂਦਾ ਉਧਰੋਂ, ਆਹ ਦੇਖੋ ਬਲਰ ਹੋ ਗਿਆ, ਆਹ ਆਉਂਦਾ।
ਜਾਊ ਜਾਊ, ਛਤਰੀ ਤੇ ਆਪੇ ਜਾਊ।
ਖਾਣਾ ਇੱਧਰ ਤੇ ਰਹਿਣ ਦਾ।
ਛਤਰੀ ਤੇ ਬਹਿ ਮੇਰੇ ਯਾਰ, ਕਿਵੇਂ ਡਰੀ ਜਾਂਦੀ ਆ ਇਹ ਵੀ ਕਿੱਦਾਂ।
ਪੂੰਛ ਤੇ ਲਾ ਲਓ, ਮੈਂ ਕਹਿੰਦਾ ਇੱਕ ਕੱਛ ਚਲਾਉਣੀ ਆ।
ਕਾਂਤ ਮੈਂ ਕਾਂਤਾ ਕਰਦੀ ਦੋਵੇ।
ਚੱਲ ਰਲਾ ਆ ਉੜਦਾ, ਆ ਉੜਦਾ ਗੁਲਾਬੀ ਕੱਛ ਵਾਲਾ ਨਾ ਨਾ ਦੋਏ ਝਾਲਰ ਵਾਲੇ ਉੜਦੇ ਨੇ।
ਉਹ ਵੀ ਛੱਡਦਾ ਆ ਦੋਵੇ।
ਹਾਂ, ਤੇ ਉਹ ਬੱਚਾ ਬਾਈ ਹੁਣ ਉਹ ਕੋਠੀ ਤੇ ਚਲੇ ਗਿਆ, ਥੋੜਾ ਜਿਹਾ ਦਿਖਦਾ ਉਹ ਥੱਲੇ ਸਿਰ ਜਿਹਾ ਉਹਦਾ। ਪੱਥਰ ਡਾਈ ਲੱਗੇ ਆ ਲਾਉਣ, ਨੀਲਾ ਸੁੱਥਾ ਲਾ ਕੇ, ਪਰ ਰਾਤ ਰਾਤ ਸੁੱਕ ਜਾਣਗੇ ਵੀਰੇ ਹਨਾ। ਅੱਜ ਲੇਟ ਹੋ ਜਾਣਾ ਪ੍ਰੋਜੈਕਟ ਸਾਰਾ ਹੀ ਆਪਣਾ।
ਉਹ ਬੱਚੇ ਨੇ ਕਰਾਤਾ ਲੀਡ।
ਹਾਂ, ਬੱਚਾ ਸਾਰਾ ਹੀ ਪਿੰਡ ਗਾਇਆ ਸਾਲਾ, ਪਿੰਡ ਗਿਆ ਖੇਤ ਵੀ ਸਾਰੇ ਗਾਇਆ ਆ।
ਆਏ ਹੋਏ ਇਹਦੇ ਹੈਗੇ ਨੇ ਜੀ, ਉਹ ਲਾਉਣੇ ਆ ਪਾਊਡਰ ਇਹਦਾ।
ਹੂੰ
ਪਾਊਡਰ ਸ਼ਾਮ ਬਾਅਦ ਚੋਂ ਛੱਡਣ ਲੱਗੇ ਲਾ ਦਿੰਨੇ ਆ ਪਾਊਡਰ ਵੀ। ਐਕਸਪੈਰੀਮੈਂਟ ਕਰ ਲਓ ਇਹਦੇ ਪਰ ਅੱਜ, ਬਾਕੀਆਂ ਦੇ ਕੱਲ ਨੂੰ ਲਾ ਦਾਂਗੇ। ਕਬੂਤਰਾਂ ਨੂੰ ਹਨੇਰਾ ਹੋ ਗਿਆ ਹੁਣ, ਵਿਚਾਰੇ ਡਰਦੇ ਨੇ।
ਵਾਹ, ਜੱਸੂ ਕਰ ਦੇ।
ਕਾਂਤ ਕਰ ਦੋ ਇਹਦੀ।
ਕਾਂਤ ਨਹੀਂ ਸੋਹਣੀ ਲੱਗਣੀ,
ਉਹ ਪੂਰੇ ਢਿੱਡ ਵਾਲਾ ਕਿਆ ਕਰਨਾ ਦੱਸੋ ਜੀ।
ਪੂਰੇ ਢਿੱਡ ਵਾਲਾ ਇਹ।
ਚਾਹੇ ਬਗਲਾਂ ਕਰ ਉਹ ਟੂਸਾ ਕਰਦੇ ਸਾਰਾ ਹੀ।
ਠੀਕ ਹੈ ਜੀ।
ਬੜਾ ਰੱਖ ਡੂਸਾ ਕਰ ਵੀਰੇ, ਦੋ ਬਜੇ ਨਹੀਂ ਕਰ।
ਉਹਦਾ ਨਿਗਾਹ ਉਹਦੀ ਨਾ ਲਾਉਣ ਲੱਗੇ ਬਾਈ ਪੱਥਰ ਡਾਈ। ਦਿਖਾਉਨੇ ਆ ਤੁਹਾਨੂੰ ਰਿਜ਼ਲਟ ਫਿਰ। ਬੱਜੇ ਨੇ ਤਾਂ ਬਾਈ ਸਾਰੇ ਕੰਮ ਦੀ ਐਸੀ ਤੈਸੀ ਫੇਰਤੀ, ਹਨੇਰਾ ਹੋ ਗਿਆ। ਦੋ ਆ ਉਹ ਉੜਦੇ ਨੇ ਹਲੇ। ਟਾਈਮ ਹੋ ਗਿਆ ਸੱਤ ਸੈਂਤੀ। ਬੱਚਾ ਬੈਠ ਗਿਆ ਉਹ ਟਾਵਰ ਤੇ ਉੱਪਰ। ਚਲੋ ਪੱਥਰ ਡਾਈ ਲਾਤੀ ਤੇ ਆ ਪਾਊਡਰ ਹੁਣ ਕੱਲ ਨੂੰ ਦੇਖਾਂਗੇ, ਠੀਕ ਹੈ। ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਹੁਣ ਅਗਲੇ ਵਲੌਗ 'ਚ।